ਇੱਕ ਵਾਰੀ ਦੀ ਗੱਲ ਆ ਕਿ ਜ਼ਹੀਰ ਸਾਹਿਬ ਉਹ ਜਿਹੜੇ ਹੈਗੇ ਸੀਗੇ ਨਾ ਆਪਣਾ, ਬੜੇ ਹੀ ਗੁਣੀ ਬੰਦੇ ਉਹ ਆਪਣੇ ਹੋਏ ਆ।
ਜੀ।
ਮੈਨੂੰ ਨਾਂ, ਪੂਰਨ ਸ਼ਾਹ ਕੋਟੀ ਦੇ ਨਾਲ ਹੀ ਹੁੰਦੇ ਸੀਗੇ ਉਹ, ਦੁਗਾਣੇ ਵੀ ਗਾਉਂਦੇ ਹੁੰਦੇ ਸੀਗੇ।
Barkat Sidhu.
Barkat Sidhu ਜੀ, ਹਾਂ। ਉਹ Barkat Sidhu ਜੀ ਗਏ ਕਿਤੇ ਦਿੱਲੀ ਰਿਕਾਰਡਿੰਗ ਲਈ।
ਜੀ।
ਤੇ ਵੇਖੋ, ਉਹਨਾਂ ਨੂੰ ਵੀ ਜ਼ਹੀਰ ਸਾਹਿਬ ਕਹਿ ਦਿੰਦੇ ਹੁੰਦੇ ਸੀ, "ਅਰੇ ਆਪ ਅਭੀ ਮਿਹਨਤ ਕਰੋ।" ਉਹਨਾਂ ਦੇ ਨਾਲ ਇੱਕ ਲੇਡੀ ਸੀਗੀ, ਸਾਡੇ ਵੇਖਣ ਦੀ ਗੱਲ ਆ।
ਜਮੀਲਾ ਬਾਨੋ।
ਜਮੀਲਾ ਬਾਨੋ, ਹਾਂਜੀ। ਉਹ ਵੀ ਉਦੋਂ ਮੇਰੀ ਤੇ ਰਮਲੀ ਦੀ ਰਿਕਾਰਡਿੰਗ ਹੋ ਰਹੀ ਸੀ ਤੇ ਉਹ ਵੀ ਗਏ ਸੀਗੇ ਉੱਥੇ।
ਜੀ।
ਤੇ ਉਹਨਾਂ ਨੂੰ ਸੱਚੀ ਮੋੜਤਾ ਉਹਨਾਂ ਨੇ।
ਜੀ।
ਸਾਨੂੰ ਤਾਂ ਪਤਾ ਸੀ ਵੀ ਉਹ ਕਿੰਨਾ ਵਧੀਆ ਗਾਉਂਦੇ ਆ Barkat Sidhu ਜੀ, ਹੈ ਨਾ?
ਕਿਆ ਬਾਤ ਹੈ ਜੀ ਉਹਨਾਂ ਦੀ।
ਤੇ ਉਹਨਾਂ ਨੂੰ ਕਹਿੰਦੇ ਜ਼ਹੀਰ ਸਾਹਿਬ, "ਅਰੇ ਆਪ Didar Sandhu ਜੈਸਾ ਗਾਓ।"
ਅੱਛਾ ਜੀ। ਹਾਲਾਂਕਿ ਸੰਧੂ ਸਾਹਿਬ ਬਿਲਕੁਲ ਸਿੱਧਾ ਗਾਉਂਦੇ।
ਬਸ ਉਹਨਾਂ ਦੇ ਦਿਮਾਗ 'ਚ ਰਿਕਾਰਡ ਸੀ ਬਣਿਆ ਵੀ ਉਹਦੇ ਗਾਣੇ ਇੰਨੇ ਵਿਕਦੇ ਆ। ਤੇ ਹੁਣ ਸਾਨੂੰ ਤਾਂ ਪਤਾ ਸੀ ਉਹ ਵਿਚਾਰੇ, ਹੈ ਨਾ, ਕੀ ਫੀਲ ਕਰਦੇ ਹੋਣੇ ਆ।
ਬਿਲਕੁਲ, ਬਿਲਕੁਲ।
ਹਾਂ, ਫਿਰ ਇੱਕ ਵਾਰੀ ਬਸ ਮੈਨੂੰ ਰੇਡੀਓ ਸਟੇਸ਼ਨ ਮਿਲ ਗਏ।
ਅੱਛਾ ਜੀ।
Barkat Sidhu ਜੀ।
ਜੀ।
ਮੇਰੀ ਰੇਡੀਓ ਦੀ ਰਿਕਾਰਡਿੰਗ ਸੀਗੀ।
ਜੀ।
ਤੇ ਮੇਰੇ ਡੈਡੀ ਨਾ ਮੇਰੇ ਨਾਲ ਪਾਸ ਸੀਗੇ।
ਜੀ।
ਹਾਰਮੋਨੀਅਮ ਵਜਾਉਣ 'ਚ।
ਜੀ।
ਤੇ ਉਦਣ ਡੈਡੀ ਮੇਰੇ ਗਏ ਨਾ, ਤੇ ਉਹ ਮੈਨੂੰ ਕਹਿੰਦੇ ਵੀ ਹਾਰਮੋਨੀਅਮ ਵਾਲਾ ਲਿਆਓ ਕੋਈ। ਉਧਰੋਂ ਬਰਕਤ ਭਾਜੀ ਉੱਥੇ ਸੀਗੇ, ਸਿੱਧੂ ਜੀ। ਮੈਂ ਭਾਜੀ ਨੂੰ ਕਹਿ ਤਾ, Barkat Sidhu ਭਾਜੀ ਨੂੰ, ਮੈਂ ਕਿਹਾ, "ਭਾਜੀ, ਵੀ ਥੋੜ੍ਹੀ ਸੰਗਤ ਕਰ ਦਿਓ, ਵੀ ਮੇਰੇ ਡੈਡੀ ਹੁਣਾਂ ਦੇ ਲਿਖਿਆ ਹੋਇਆ ਨਾਲ, ਵੀ ਇਹਨਾਂ ਨੇ ਤਾਂ ਹੁਣ ਉਹ ਚਾਹੀਦਾ ਇਹਨਾਂ ਨੂੰ ਨਾਲ।"
ਹਾਂਜੀ।
ਉਹ ਕਹਿੰਦੇ, "ਕੋਈ ਨਹੀਂ ਕੁੜੇ," ਕਹਿੰਦੇ, "ਕੋਈ ਗੱਲ ਨਹੀਂ।" ਬੜੇ ਖੁੱਲ੍ਹੇ ਦਿਲ ਦੇ ਸੀਗੇ।
ਜੀ।
ਉਹ ਨਹੀਂ ਸੀ ਇਹ ਸੋਚਦੇ ਵੀ ਇਹ ਮੇਰੇ ਮੁਤਾਬਕ ਸਿੰਗਰ ਹੈ ਜਾਂ ਨਹੀਂ, ਪਰ ਉਹ ਬੜੀ ਰਿਸਪੈਕਟ ਦਿੰਦੇ ਸੀ।
ਜੀ।
ਕਹਿੰਦੇ, "ਕੁੜੇ, ਮੈਂ ਵਜਾ ਦਿੰਦਾ ਤੈਨੂੰ, ਪਰ," ਕਹਿੰਦੇ, "ਮੈਨੂੰ ਇਹ ਦੱਸ, ਤੂੰ ਗਾਉਣੀ ਕਿਹਦੇ ਨਾਲ ਹੁਣ?"
ਜੀ।
ਉਦੋਂ ਮੈਂ Didar Sandhu ਭਾਜੀ ਦੇ ਨਾਲ।
ਅੱਛਾ ਜੀ।
ਮੈਂ ਕਹਿ ਤਾ ਵੀ ਮੈਂ ਤਾਂ Didar Sandhu ਭਾਜੀ ਦੇ ਨਾਲ ਗਾ ਰਹੀ ਹਾਂ ਅੱਜ ਕੱਲ੍ਹ।
ਹਾਂਜੀ।
ਓਏ ਹੋਏ, ਕਹਿੰਦਾ ਕੰਨਾਂ ਤੇ ਹੱਥ ਰੱਖ ਗਏ। ਉਹ ਉਹਨਾਂ ਨੂੰ ਉਸ ਗੱਲ ਦਾ ਹੋਣਾ ਹੈ ਨਾ ਵੀ ਦੁੱਖ ਤਾਂ ਲੱਗਦਾ ਹੀ ਹੈ ਬੰਦੇ ਨੂੰ।
ਉਹਨਾਂ ਨੂੰ ਤੇ ਲੱਗਦਾ ਦੁੱਖ।
ਬੰਦੇ ਸੀਗੇ।
ਔਰ ਕੰਪਨੀ ਨੇ ਤੇ ਹਮੇਸ਼ਾ ਇਹ ਦੇਖਣਾ ਮੇਰਾ ਵਿਕਦਾ ਕੀ ਹੈ।
ਵਿਕਦਾ ਕੀ ਹੈ, ਬਿਲਕੁਲ।
ਤੋ Barkat Sidhu ਸਾਹਿਬ ਨੂੰ ਸਲੂਟ ਹੈ ਜੀ, ਚਲੋ ਮਹਾਰਾਜ ਸਵਰਗਾਂ 'ਚ ਉਹਨਾਂ ਨੂੰ
ਹਾਂਜੀ, ਹਾਂਜੀ, ਉਹਨਾਂ ਦੇ ਸਵਰਗਾਂ 'ਚ ਵਾਸਾ ਹੋਵੇ ਜੀ, ਬੜੇ ਸੁਰੀਲੇ ਗਾਇਕ ਹੋਏ।
ਆਪਣਾ ਸਾਬਰ ਕੋਟੀ ਜੀ, Barkat Sidhu ਜੀ, ਪੂਰਨ ਸ਼ਾਹ ਕੋਟੀ ਜੀ, ਇਹ ਤੇ ਸੰਗੀਤ ਦੀਆਂ ਯੂਨੀਵਰਸਿਟੀਆਂ ਨੇ ਤੁਰੀਆਂ
ਹਾਂਜੀ, ਯੂਨੀਵਰਸਿਟੀਆਂ, ਬਿਲਕੁਲ ਜੀ।
ਇਹਨਾਂ ਵਰਗਾ ਤੇ ਗਾਉਣਾ ਬੜਾ ਮੁਸ਼ਕਲ ਆ। ਲੇਕਿਨ ਭੈਣ ਜੀ, ਤੁਹਾਨੂੰ ਕੀ ਲੱਗਦਾ, ਗਾਇਕੀ 'ਚ ਜ਼ਿਆਦਾਤਰ ਮੰਨਿਆ ਜਾਂਦਾ ਕਿ ਗਾਇਕੀ 'ਚ ਸਟਾਰ ਹੀ ਚੱਲਦੇ ਆ, ਪਤਾ ਨਹੀਂ ਕਿੰਨੇ ਚੱਲ ਜਾਣਾ, ਕਿੰਨੇ ਨਹੀਂ ਚੱਲਣਾ, ਤੁਹਾਨੂੰ ਕੀ ਲੱਗਦਾ?
ਸਹੀ ਗੱਲ ਹੈ ਤੁਹਾਡੀ।
ਅੱਛਾ ਜੀ।
ਸਟਾਰ ਹੋਣੇ ਬਹੁਤ ਜ਼ਰੂਰੀ ਆ, ਚਾਹੇ ਉਹ ਕਲਾਕਾਰ ਸਿੱਧਾ ਗਾਉਂਦਾ, ਚਾਹੇ ਉਹ ਟੇਢਾ ਗਾਉਂਦਾ।